ਮੰਗੋ ਪੇਸੇਂਗੇ ਮੈਂ ਬਾਅਦ ਮੇਂ ਕਲਾਸ ਦਾ ਵਿਦਿਆਰਥੀ ਹਾਂ ਤੇ ਮੇਰਾ ਉਮਰ 18 ਸਾਲ ਹੈ ਸਰ ਮਿੱਟੀ ਦੇ ਨਾਲ ਮੈਂ ਪੋਟ ਬਣਾ ਲੈਣਾ ਫਲਾਵਰ ਪੋਟ ਬਣਾ ਲੈਣਾ ਤੇ ਮੂਰਤੀ ਬਣਾ ਲੈਣਾ ਤੇ ਹੋਰ ਵੀ ਬਹੁਤ ਕੁਝ ਬਣਾ ਲੈਣਾ ਬਟਾ ਆਈਡੀਆ ਦੇਖਣਾ ਮਿਲਦਾ ਕਿ ਮਨ ਦੇ ਵਿੱਚ ਆ ਸਰ ਕੋਈ ਵੀ ਪਿਕਚਰ ਜਾਂ ਫੋਟੋ ਆ ਜਾਂਦੀ ਏ ਤੇ ਐਂਟਿਕ ਚੀਜ਼ਾਂ ਦੀ ਤੇ ਮੈਂ ਸੋਚਦਾ ਕਿ ਮਿੱਟੀ ਤੋਂ ਜੇ ਮੈਂ ਬਣਾ ਸਕਦਾ ਤਾਂ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦਾ ਸਰੇ ਚਿਕਨੀ ਮਿੱਟੀ ਹੁੰਦੀ ਏ ਇਹ ਢੇਲਿਆਂ ਦੇ ਰੂਪ ਵਿੱਚ ਹੁੰਦੀ ਏ ਤੇ ਇਹਨਾਂ ਨੂੰ ਪਹਿਲਾਂ ਤੋੜ ਕੇ ਛਾਨ ਕੇ ਤੇ ਗੁੰਨਣਾ ਪੈਂਦਾ ਸ਼ੌਕ ਦਾ ਪਿਆਰ ਹੈ ਕਿੰਨਾ ਟਾਈਮ ਲੱਗਦਾ ਸਰ ਬਚਪਨ ਵਿੱਚ ਛੋਟੇ ਛੋਟੇ ਖਡੌਨੇ ਬਣਾਉਣ ਦੇ ਨਾਲ ਮੈਨੂੰ ਸ਼ੌਂਕ ਪਿਆ ਫਿਰ ਮੈਂ ਹੌਲੀ ਹੌਲੀ ਸੋਚਿਆ ਕਿ ਇਹ ਖੇਡ ਨੂੰ ਇੱਕ ਕਲਾ ਦਾ ਰੂਪ ਦੇ ਦਿੱਤਾ ਜਾਵੇ ਕਿਤੇ ਦੇਖਿਆ ਡਿਸਪੋਜ਼ਲ ਜਿਹੜੀਆਂ ਤੁਸੀਂ ਜੜੀਆਂ ਵੇਚੀ ਜਾਂ ਉਹਨਾਂ ਨੇ ਲੋਇਆ ਪਈ ਤੇ ਆ ਬਣਾਓ ਕਿਸ ਤਰ੍ਹਾਂ ਮੰਨਿਆ ਜਾਂਦਾ ਵੀ ਇਹਦਾ ਰਾਇ ਬਣ ਸਕਦਾ ਸਰ ਬਹੁਤ ਸਾਰੇ ਟਿਸ਼ੂ ਪੇਪਰ ਜਾਂ ਵੇਸਟ ਪੇਪਰ ਜਿਹੜੇ ਹੁੰਦੇ ਉਹਨਾਂ ਨੂੰ ਗਲਣ ਚ ਬਹੁਤ ਟਾਈਮ ਲੱਗਦਾ ਏ ਮੈਂ ਸੋਚਿਆ ਕਿ ਇਹਨਾਂ ਦਾ ਜੇ ਕੋਈ ਰੀਸਾਈਕਲ ਹੋ ਸਕਦਾ ਤੇ ਮੈਂ ਕਰਾਂ ਇਸ ਕਰਕੇ ਮੈਂ ਕਲਰ ਕਰਕੇ ਤੇ ਫਲਾਵਰ ਬਣਾਉਣਾ ਕਿੱਥੋਂ ਬਲੋਂਗ ਕਰਦੇ ਹੋ ਪਰਿਵਾਰ ਚ ਕੌਣ ਕੌਣ ਦਾ ਪਰਿਵਾਰ ਅਸੀਂ ਜੋ ਸਰ ਮੈਂ ਨਾਗਪੁਰ ਤੋਂ ਬਲੋਂਗ ਕਰਦਾ ਤੇ ਮੇਰੇ ਪਰਿਵਾਰ ਚ ਮੇਰੇ ਮੰਮੀ ਪਾਪਾ ਮੇਰੀ ਛੋਟੀ ਭੈਣ ਤੇ ਮੇਰਾ ਵੱਡਾ ਭਰਾ ਸਰ ਹਾਂਜੀ ਮੈਂ ਘਰੇ ਕਰਦਾ ਇਹ ਸਾ ਟ੍ਰੈਡੀਸ਼ਨਲ ਆਰਟ ਏ ਇਹ ਪਟਚਿੱਤਰ ਤੇ ਗੋਂਡ ਆ ਸਕੂਲ ਦਾ ਜੋ ਸਕੂਲ ਦਾ ਸਰ ਉਹ ਬੋਸ ਆਇਆ ਕਦੇ ਹੌਸਲਾ ਬਹੁਤ ਦਿਂਦੇ ਆ ਤੇ ਕੋਈ ਵੀ ਦਿੱਕਤ ਹੁੰਦੀ ਹੈ ਤੇ ਮੇਰਾ ਪੂਰਾ ਪੂਰਾ ਸਾਥ ਦਿੰਦੇ ਆ ਤੇ ਕਿੰਨੇ ਪੇਂਟ ਜਣ ਦੇ ਵਰਤਦੇ ਹੋ ਹੋਰ ਸਮਾਂ ਕਾਫੀ ਬ੍ਰੇਕ ਆਉਂਦਾ ਹਾਂ ਕਿੱਦਾਂ ਮੈਨੇਜ ਕਰ ਸਰ ਮੈਂ ਆਪਣੇ ਪਾਪਾ ਨੂੰ ਕਹਿੰਦਾ ਮੇਰੇ ਪਾਪਾ ਵੀ ਪੂਰਾ ਪੂਰਾ ਸਾਥ ਦਿੰਦੇ ਆ ਤੇ ਕੋਈ ਜ਼ਰੂਰਤ ਹੋਵੇ ਤੇ ਮੈਂ ਸਾਨੂੰ ਵੀ ਕਹਿ ਦੇਣਾ ਕਿ ਮੈਨੂੰ ਪੇਂਟ ਦੀ ਜ਼ਰੂਰਤ ਹੈ ਸਟੱਡੀ ਦੇ ਨਾਲ ਨਾਲ ਇਹਨੂੰ ਕਿੱਦਾਂ ਮੈਨੇਜ ਕਰਦੇ ਸਰ ਸਟੱਡੀ ਦੇ ਨਾਲ ਨਾਲ ਸਵੇਰੇ ਉੱਠ ਕੇ ਜੋ ਕਿ ਬਹੁਤ ਵਧੀਆ ਟਾਈਮ ਹੁੰਦਾ ਹੈ ਪੜੰਦਾ ਤੇ ਉਹਦੇ ਵਿੱਚ ਮੈਂ ਆਪਣੇ ਸਾਰੇ ਟੈਸਟ ਯਾਦ ਕਰਕੇ ਕੋਈ ਵੀ ਕੰਮ ਰਹਿੰਦਾ ਉਹਨੂੰ ਪੂਰਾ ਕਰਕੇ ਤੇ ਸਕੂਲ ਆਉਣ ਤੋਂ ਬਾਅਦ ਸ਼ਾਮ ਨੂੰ ਮੈਂ ਥੋੜਾ ਜਿਹਾ ਟਾਈਮ ਕੱਢ ਕੇ ਆਪਣੀ ਮੂਰਤੀਆਂ ਕਲਾ ਨੂੰ ਦੇਣਾ ਸਰ ਮੈਂ ਆਰਟ ਟੀਚਰ ਬਣਨਾ ਚਾਹੁੰਦਾ ਤਾਂ ਕਿ ਮੈਂ ਇਹ ਕਲਾ ਨੂੰ ਹੋਰ ਅੱਗੇ ਲੈ ਕੇ ਜਾ ਸਕਾਂ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਹੈ ਮੈਮ ਮੈਂ ਫੋਨ ਯੂਜ਼ ਕਰਦਾ ਵਾਂ ਪਰ ਮੈਂ ਜਦਦਰ ਪੜ੍ਹਾਈ ਵਾਸਤੇ ਤੇ ਜਾਂ ਫਿਰ ਇਹ ਚੀਜ਼ਾਂ ਨੂੰ ਸਿੱਖਣ ਵਾਸਤੇ ਯੂਜ਼ ਕਰਦਾ ਤਾਂ ਕਿ ਇਹਨੂੰ ਹੋਰ ਨਿਖਾ ਸਕਾਂ ਮੇਰਾ ਨਾਮ ਡਾਕਟਰ ਸੁਨੀਤਾ ਕੋਸ਼ਲ ਪ੍ਰਿੰਸੀਪਲ ਪੀਐਮ ਸ਼੍ਰੀ ਸਰਕਾਰੀ ਸੀਨੀਅਰ ਸੈਂਟਰ ਸਕੂਲ ਕਾਦੀਆਂ ਹੈ ਜੀ ਮੈਮ ਇਹ ਇਹ ਅਸਰ ਇਹਦੇ ਹੁਣਰ ਬਾਰੇ ਮੈਨੂੰ ਪਤਾ ਲੱਗਾ ਕਿ ਜਦੋਂ ਸਾਡੇ ਗੁਟੇਕ ਸਰ ਆਰਟ ਐਂਡ ਕ્રાਫਟ ટીਚਰ ਉਹਨਾਂ ਨੇ ਬੱਚੇ ਨੂੰ ਮੇਰੇ ਮੇਰੀ ਇਹਦੀ ਕਲਾਕਲਾ ਰਚਨਾਵਾਂ ਜਿਹੜੀਆਂ ਮੈਨੂੰ ਦਿਖਾਈਆਂ ਤੇ ਬੱਚੇ ਨੂੰ ਮਿਲਾਇਆ ਤਾਂ ਮੈਨੂੰ ਇਹ ਜਦੋਂ ਇਹਦੀ ਕਲਾਕ੍ਰਿਤੀਆਂ ਦੇਖਿਆ ਤਾਂ ਮੈਨੂੰ ਬੜੀ ਹੈਰਾਨਗੀ ਜੀ ਹੋਈ ਕਿ ਇਹ ਬੱਚਾ ਜਿਹੜਾ ਸਾਡੇ ਸਕੂਲ ਦੇ ਵਿੱਚ ਇੰਨਾ ਮਿਹਨਤੀ ਹੈ ਤੇ ਮੈਂ ਇਹ ਬੱਚੇ ਨੂੰ ਕਿਹਾ ਕਿ ਬੇਟੇ ਕਿਸੇ ਵੀ ਤੂੰ ਕਲਾਕ੍ਰਿਤੀਆਂ ਬਣਾ ਜਿਸ ਤਰ੍ਹਾਂ ਦੀ ਵੀ ਤੈਨੂੰ ਫਾਈਨੈਂਸ਼ੀਅਲੀ ਜਾਂ ਕਿਸੇ ਵੀ ਤਰੀਕੇ ਦੀ ਤੈਨੂੰ ਮਦਦ ਦੀ ਜ਼ਰੂਰਤ ਹੋਏਗੀ ਮੈਂ ਤੈਨੂੰ ਅੱਗੇ ਲੈ ਕੇ ਜਾਵਾਂਗੇ ਤੇ ਇਹ ਕੋਸ਼ਿਸ਼ ਇਹੀ ਰਹੀ ਹੈ ਕਿ ਬੱਚੇ ਨੇ ਵੱਧ ਤੋਂ ਵੱਧ ਮੇਰੀ ਗੱਲ ਮੰਨ ਕੇ ਵੱਧ ਤੋਂ ਵੱਧ ਜਿਹੜਾ ਹੈ ਇਹ ਕਲਾਕ੍ਰਿਤੀਆਂ ਜਿਹੜੀਆਂ ਬਣਾਈਆਂ ਨੇ ਪੜਾਈ ਵਿੱਚ ਬੱਚਾ ਬਹੁਤ ਜ਼ਿਆਦਾ ਵਧੀਆ ਬਹੁਤ ਸਾਰੇ ਬਹੁਤ ਜ਼ਿਆਦਾ ਅੱਜਕੱਲ੍ਹ ਪੋਸਟ ਕਰਦੇ ਆ ਕਿ ਉਹਨੂੰ ਪੜ੍ਹਨ ਬਾਰੇ ਪਰ ਬੱਚਿਆਂ ਦੀ ਬਾਕਮਾਰ ਰੁਚੀ ਨਹੀਂ ਬਾਕ ਫੀਲਡ ਨੂੰ ਹੈ ਕੀ ਗੱਲ ਹੈ ਸਰ ਮੈਂ ਮਾਪੇ ਬਨੂੰ ਇਹੀ ਨਿਵੇਦਨ ਕਰਨਾ ਚਾਹੁੰਦੀ ਆ ਕਿ ਬੱਚੇ ਦੀ ਰੁਚੀ ਨੂੰ ਦੇਖਿਆ ਜਾਏ ਕਿਉਂਕਿ ਜੇ ਬੱਚੇ ਦੀ ਰੁਚੀ ਦੇ ਅਨੁਸਾਰ ਕੰਮ ਕੀਤਾ ਜਾਏਗਾ ਤਾਂ ਬੱਚਾ ਬਹੁਤ ਦੂਰ ਤੱਕ ਜਾ ਸਕਦਾ ਹੈ ਆਪਣੇ ਸੁਪਨਿਆਂ ਨੂੰ ਪੂਰਾ ਕਰ ਸਕਦਾ ਹੈ ਜਿਸਾ ਤੁਸੀਂ ਦੇਖਦੇ ਗੁਰਪ੍ਰੀਤ ਹੈ ਇਹਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਇੱਕ ਅਲੱਗ ਹੁਨਰ ਹੈਗਾ ਇਹ ਕਲਾਕ੍ਰਿਤੀਆਂ ਬਣਾਉਂਦਾ ਤੇ ਦੇਖੋ ਬੱਚਾ ਕਿੱਥੋਂ ਤੱਕ ਜਾ ਰਿਹਾ ਤੁਸੀਂ ਖੁਦ ਹੀ ਦੇਖ ਲਿਆ ਉਹਨੂੰ ਸਰਕਾਰ ਵੱਲੋਂ ਵੀ ਸਰਕਾਰੀ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ ਪ੍ਰੋਜੈਕਟ ਕਰਵਾ ਰਹੇ ਹੋ ਸਟਾਫ ਮਿਊਸਿਕਲ ਵੀ ਇੰਚ ਕਰਦੇ ਆ ਪੇਡ ਸਕੂਲ ਕਹਿਣਾ ਚਾਹੁੰਦੇ ਹੋ ਜਿਹੜਾ ਪ੍ਰਾਈਵੇਟ ਸਕੂਲ ਅਜੇ ਵੀ ਫਰਡੇ ਰਹਿੰਦੇ ਨੇ ਸਰ ਮੈਂ ਪੇਰੈਂਟਸ ਨੂੰ ਇਹ ਹੀ ਕਹਿਣਾ ਚਾਹਾਂਗੀ ਕਿ ਜੋ ਉਹਨਾਂ ਦੇ ਮਨਾਂ ਦੇ ਵਿੱਚ ਪਹਿਲਾਂ ਸਰਕਾਰੀ ਸਕੂਲ ਦੀ ਦਿਖ ਬਣੀ ਹੋਈ ਹੈ ਉਹ ਦਿਖ ਨਹੀਂ ਹੈ ਗਈ ਹੁਣ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਆ ਚੁੱਕੀ ਹੈ ਜਿੰਨੀਆਂ ਆਧੁਨਿਕ ਸਹੂਲਤਾਂ ਨੇ ਸਾਰੀਆਂ ਸਕੂਲ ਵਿੱਚ ਮੌਜੂਦ ਹੈ ਤੁਸੀਂ ਦੇਖ ਹੀ ਸਕਦੇ ਹੋ ਤੁਸੀਂ ਸਾਰਾ ਸਕੂਲ ਵਿਜ਼ਿਟ ਕੀਤਾ ਤੁਹਾਨੂੰ ਪਤਾ ਹੈ ਕਿ ਕਿੰਨੇ ਕਿਸ ਤਰ੍ਹਾਂ ਦੀਆਂ ਫੈਸਿਲਿਟੀ ਜਿਹੜੀਆਂ ਸਕੂਲ ਚ ਆਈਆਂ ਨੇ ਫੈਸਿਲਿਟੀ ਜੇ ਮਗਨ ਲੱਗਾ ਤਾਂ ਬਹੁਤ ਜ਼ਿਆਦਾ ਨੇ ਮੈਂ ਮਾਪੇ ਕੋ ਇਹ ਹੀ ਨਿਵੇਦਨ ਕਰਾਂਗੀ ਕਿ ਆਪਣੇ ਜੱਤੋ ਜੱਤ ਬੱਚਿਆਂ ਨੂੰ ਜਿਹੜਾ ਸਕੂਲ ਦੇ ਵਿੱਚ ਦਾਖਲ ਕਰਵਾਉਣਾ ਹੈ ਇਸ ਨਾਲੇ ਕੰਪੀਟੀਸ਼ਨ ਚ ਨਹੀਂ ਇਹਨੂੰ ਭੇਜਿਆ ਕਿਉਂਕਿ ਕਲੀਅਰਨਸ ਸੰਬੰਧਿਤ ਕੰਪੀਟੀਸ਼ਨ ਨਹੀਂ ਹੋਇਆ ਜਦੋਂ ਵੀ ਦੂਸਰੇ ਕੰਪੀਟੀਸ਼ਨ ਚ ਬੱਚੇ ਜਾਂਦੇ ਆ ਪੇਂਟਿੰਗ ਦੇ ਵਿੱਚ ਵੀ ਜਾਂਦੇ ਨੇ ਪਰ ਉਸ ਦੇ ਵਿੱਚ ਪੋਜੀਸ਼ਨਾਂ ਬੱਚੇ ਲੈ ਕੇ ਆਉਂਦੇ ਨੇ ਜਦੋਂ ਵੀ ਇਸ ਨਾਲ ਸੰਬੰਧਿਤ ਜਦੋਂ ਵੀ ਕੰਪੀਟੀਸ਼ਨ ਹੋਏਗਾ ਇਸ ਬੱਚੇ ਨੂੰ ਜ਼ਰੂਰ ਭੇਜਿਆ ਜਾਏਗਾ ਤਾਂ ਪਰਮਾਤਮਾ ਦੀ ਮਿਹਰ ਅਤੇ ਪੋਜੀਸ਼ਨ ਵੀ ਜ਼ਰੂਰ ਲੈ ਕੇ ਜਾਏਗਾ ਸੋਸ਼ਲ ਮੀਡੀਆ ਬੱਚੇ ਹੁਣ ਦਾਗ ਬਣਦਾ ਸੋਸ਼ਲ ਮੀਡੀਆ ਹੀ ਦਾਗ ਬਣਦਾ ਪਤਾ ਨਹੀਂ ਅਸੀਂ ਨੂੰ ਨਹੀਂ ਦੇ ਦੇ ਸਕਿਆ ਕਿਤਾਬ ਸਰ ਸੋਸ਼ਲ ਮੀਡੀਆ ਦੇਖੋ ਕੋਈ ਵੀ ਆਧੁਨਿਕ ਜਿਹੜੇ ਜਿੰਨਾ ਵੀ ਨੈਟਵਰਕ ਹੈ ਜੇ ਉਹਨੂੰ ਵਧੀਆ ਤਰੀਕੇ ਨਾਲ ਹੀ ਲੈ ਕੇ ਚੱਲਾਂਗੇ ਤੇ ਉਹਦਾ ਬਹੁਤ ਫਾਇਦਾ ਹੁੰਦਾ ਹੈ ਬੱਚਿਆਂ ਦੇ ਬੱਚਿਆਂ ਨੂੰ ਇਹ ਹੈ ਕਿ ਇਹ ਜੇ ਸੋਸ਼ਲ ਮੀਡੀਆ ਨੂੰ ਵਰਤਨ ਪਰੇ ਹੈ ਕਿ ਉਹ ਉਹਨੂੰ ਆਪਣੇ ਫਿਊਚਰ ਨੂੰ ਬਣਾਉਣ ਦੇ ਲਈ ਨਾ ਕਿ ਫਿਰ ਆਪਣੇ ਫਿਊਚਰ ਨੂੰ ਵਿਗਾੜਨ ਦੇ ਲਈ ਸਰ ਆਪਣਾ ਨਾਮ ਦੱਸੋ ਮੇਰਾ ਨਾਮ ਗੁਰਤੇਕ ਸਿੰਘ ਮੈਂ ਆਰਟ ਐਂਡ ਕ્રાਫਟ ਅਧਿਆਪਕ ਪੀਐਮਚੀ ਗੌਰਮੇ ਸੀਨੀਅਰ ਸੈਕੰਡਰੀ ਸਕੂਲ ਕਾਦੀਆ ਹਾਂ ਸਰ ਬੱਚਾ ਬਹੁਤ ਮਿਹਨਤੀ ਬਹੁਤ ਲਗਨ ਨਾਲ ਕੰਮ ਕਰਦਾ ਅਗਿਆਕਾਰੀ ਬਹੁਤ ਜ਼ਿਆਦਾ ਜੇ ਤੇ ਇਹ ਦੇ ਵਿੱਚ ਆਰਟ ਬਹੁਤ ਜ਼ਿਆਦਾ ਵਾ ਇਹ ਜਦੋਂ ਕੰਪੀਟੀਸ਼ਨ ਕਰਾਉਣੀ ਸ਼ੁਰੂ ਕੀਤੀ ਤੇ ਪ੍ਰਿੰਸੀਪਲ ਮੈਡਮ ਡਾਕਟਰ ਸੀਤਾ ਕੌਸ਼ਲ ਜੀ ਨੇ ਆਖਿਆ ਵੀ ਜਦੋਂ ਕੰਪੀਟੀਸ਼ਨ ਕਰਾਉਣੀ ਸ਼ੁਰੂ ਕੀਤੀ ਤੇ ਉਹਦੇ ਵਿੱਚੋਂ ਇਹਨੂੰ ਇਹ ਚੁਣਿਆ ਗਿਆ ਇਹਦਾ ਆਰਟ ਬੜਾ ਉੱਭਰ ਕੇ ਸਾਹਮਣੇ ਆਇਆ ਤੇ ਫਿਰ ਮੈਡਮ ਨੇ ਹੁਣ ਆਨੇ ਤੇ ਮੈਂ ਇਹਨਾਂ ਦੀ ਹੱਥ ਰਾਨਾ ਇਹਦੀ ਹੈਲਪ ਵੀ ਕੀਤੀ ਆ ਇਹਨੂੰ ਅੱਗੇ ਮੋਟੀਵੇਟ ਕੀਤਾ ਵਾ ਮੈਡਮ ਹੁਣਾਂ ਤੇ ਬੜੀ ਯੋਗਗਵਾਈ ਆ ਫਿਰ ਚੋਕਾ ਇਸ ਤਰ੍ਹਾਂ ਹੀ ਦੇਖਿਆ ਦੇ ਕਿਸ ਤਰ੍ਹਾਂ ਤਰੀ ਜਦੋਂ ਅਸੀਂ ਕੰਪੀਟੀਸ਼ਨ ਕਰਵਾਏ ਕੁਛ ਨਾ ਕੁਝ ਚੀਜ਼ਾਂ ਘਰੋਂ ਹੀ ਬਣਵਾ ਕੇ ਲੈ ਕੇ ਇੱਕ ਆਇਆ ਇੱਕ ਡਿਸਪਲਨ ਲੈ ਕੇ ਆਇਆ ਬਣਾ ਕੇ ਬਹੁਤ ਵਧੀਆ ਡਿਸਪਲਨ ਸੀਗਾ ਤੇ ਉਹਨੂੰ ਪਤਾ ਲੱਗ ਗਿਆ ਵੀ ਇਹਦੇ ਵਿੱਚ ਆਰਟ ਹੈਗਾ ਆ ਫਿਰ ਅਹੀ ਇਹਦਾ ਆਰਟ ਪ੍ਰਦਰਸ਼ਨਾ ਸ਼ੁਰੂ ਕੀਤਾ ਖਰਚਾ ਸਾਡੇ ਪ੍ਰਿੰਸੀਪਲ ਮੈਡਮ ਇਤਨਾ ਇਹ ਇਕੱਲੀ ਇਹਦੀ ਨਹੀਂ ਹੋਰ ਵੀ ਕਈ ਬੱਚਿਆਂ ਦੀ ਹੈ ਨਾ ਮਾਇਕ ਸਹਾਇਤਾ ਕਰਦੇ ਰਹਿੰਦੇ ਆ ਬਸ ਆਰਟ ਹੋਣਾ ਚਾਹੀਦਾ ਜਾਂ ਕੁਝ ਬੱਚੇ ਚ ਲਿਆਕਤ ਹੋਣੀ ਚਾਹੀਦੀ ਆ ਮੈਡਮ ਹੋਣੀ ਸਾਡੇ ਜਿਹੜੇ ਆ ਬਹੁਤ ਹੈਲਪ ਕਰਦੇ ਆ ਬੱਚਿਆਂ ਦੀ ਮੈਂ ਬੱਚਿਆਂ ਨੂੰ ਸੰਦੇਸ਼ ਦੇਣਾ ਚਾਹੁੰਨਾ ਵੇਖੋ ਆਪਣਾ ਜੋ ਤੁਹਾਡਾ ਸ਼ੌਂਕ ਹੈ ਨਾ ਪਹਿਲੇ ਸ਼ੌਂਕ ਨੂੰ ਰੱਖ ਕੇ ਉਸ ਤਰੀਕੇ ਦੇ ਨਾਲ ਕੰਮ ਕਰੋ ਇਹ ਨਹੀਂ ਵੀ ਤੁਹਾਡੇ ਤੇ ਥੋਪਿਆ ਜਾਇਆ ਕੰਮ ਤੇ ਉਹ ਕਰੋ ਆਪਣੇ ਸ਼ੌਂਕ ਦੇ ਮੁਤਾਬਕ ਪੜ੍ਹਾਈ ਵੀ ਕਰੋ ਤੇ ਸਾਰਾ ਕੁਝ ਕਰੋ ਠੀਕ ਹੈ ਜੀ